ਅੱਜ ਆਪਾਂ ਨੂੰ ਸ਼ਹਿਰੀ ਪ੍ਰਧਾਨ ਦਾ ਉਹਨਾਂ ਨੇ ਅਹੁਦਾ ਸੌਂਪਿਆ ਹੈ।
ਜੀ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਬਾਕੀ ਤਮਾਮ ਸਾਡੀ ਸਾਰੀ ਲੀਡਰਸ਼ਿਪ ਆਈ ਆ, ਵਿਰਸਾ ਸਿੰਘ ਵਲਟੋਹਾ, ਰਣੀਕੇ ਸਾਹਿਬ, ਮਤਲਬ ਸਾਰੀ ਟੋਟਲ ਜਿੰਨੀ ਆ, ਤਰਵੀਰ ਸਿੰਘ ਗਿੱਲ, ਜਿੰਨੇ ਵੀ ਸਾਡੇ ਲੋਕ ਸਭਾ ਹਲਕੇ ਦੇ ਅੰਮ੍ਰਿਤਸਰ ਦੇ ਨੇ, ਸਾਰੇ ਹੀ ਲੀਡਰ ਸਾਰੇ।
ਭਲਵਾਨ ਜੀ, ਪ- ਪਾਰਟੀ ਵਾਸਤੇ ਅੱਗੇ ਕੀ ਕਰਨ ਜਾ ਰਹੇ ਹਾਂ ਅਸੀਂ?
ਲੋਕ ਸਭਾ ਜੋ ਹਲਕਾ, ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਹੈ ਪਾਰਟੀ ਨੇ ਅੰਦਰ ਬੈਠ ਬੈਠ ਕੇ। ਇੱਕ ਘੰਟਾ ਬਾਦਲ ਸਾਹਿਬ ਨੇ ਮੀਟਿੰਗ ਸਾਡੀ ਲਈ ਆ, ਉੱਥੇ ਜਿੰਨੇ ਵੀ ਵਰਕਰ ਆ, ਉਹਨਾਂ ਦੀ ਡਿਊਟੀਆਂ ਲਾਈਆਂ ਸਾਰੇ।
ਮੀਟਿੰਗ ਵਿੱਚ ਗੱਲਾਂ ਕੀ ਸਾਂਝੀਆਂ ਹੋਈਆਂ? ਮੀਟਿੰਗ ਵਿੱਚ ਕਿਹੜੀਆਂ ਗੱਲਾਂ ਸਾਂਝੀਆਂ ਹੋਈਆਂ?
ਟੀਮ ਦਾ ਕਦੋਂ ਗਠਨ ਕਰ ਲਓ?
ਉਹ ਉਹ ਵੀਹਾਂ ਪੰਜੀਆਂ ਦਿਨਾਂ ਦੇ ਵਿੱਚ ਅਸੀਂ ਇਹ ਮੀਟਿੰਗ ਦਾ
ਲੋਕਾਂ ਦੇ ਕੀ ਕੀ ਮੁਸ਼ਕਲ ਹੈਗੇ ਲੋਕ ਤੁਹਾਨੂੰ?
ਲੋਕ ਲੋਕਾਂ ਦੀ ਜੋ ਮੁਸ਼ਕਲਾਂ ਸਾਰੀਆਂ ਅੱਜ ਥੋੜ੍ਹਾ ਇੱਥੋਂ ਕਲੀਅਰ ਹੋਣੀਆਂ ਸੀ, ਉਹਦੇ ਜਾ ਕੇ ਉੱਥੇ ਪਤਾ ਲਾਵਾਂਗੇ ਨਾ ਕੀ ਕੀ।
ਅੱਛਾ ਭਲਵਾਨ ਜੀ, ਮੀਟਿੰਗ ਦੇ ਵਿੱਚ ਕੀ ਗੱਲਾਂ ਸਾਂਝੀਆਂ ਹੋਈਆਂ, ਕੀ ਕੁਛ ਉਹਨਾਂ ਨੇ?
ਮੀਟਿੰਗ 'ਚ ਕੋਈ ਸਾਡੀਆਂ ਗੱਲਾਂ, ਕੋਈ ਆਪਣੀ।
ਪ੍ਰਧਾਨ ਕੈਮਰੇ ਦੇ
ਪ੍ਰਧਾਨ ਜੀ, ਕੀ
ਇੱਕ ਮਿੰਟ ਯਾਰ, ਜਵਾਬ ਤਾਂ ਦੇ ਲੈਣ ਦਿਓ।
ਪੁੱਛ ਲਓ ਇੱਕ ਜਾਂ ਪੁੱਛ ਕੇ ਫਿਰ ਜਵਾਬ ਲੈ ਲਓ।
ਪਾਰਟੀ ਹੋਊਗੀ ਮਜ਼ਬੂਤ ਹੁਣ ਚੌਵੀ ਇਲੈਕਸ਼ਨ ਵਾਸਤੇ?
ਭਾਵ ਕਿਉਂ ਨਾ ਹੋਊ ਜੀ, ਕਰਾਂਗੇ, ਮਜ਼ਬੂਤ ਕਰਾਂਗੇ ਅਸੀਂ। ਅੱਜ ਆਪਾਂ ਨੂੰ ਸ਼ਹਿਰੀ ਪ੍ਰਧਾਨ ਦਾ ਉਹਨਾਂ ਨੇ ਅਹੁਦਾ ਸੌਂਪਿਆ ਹੈ।
ਜੀ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਬਾਕੀ ਤਮਾਮ ਸਾਡੀ ਸਾਰੀ ਲੀਡਰਸ਼ਿਪ ਆਈ ਆ, ਵਿਰਸਾ ਸਿੰਘ ਵਲਟੋਹਾ, ਰਣੀਕੇ ਸਾਹਿਬ, ਮਤਲਬ ਸਾਰੀ ਟੋਟਲ ਜਿੰਨੀ ਆ, ਤਰਵੀਰ ਸਿੰਘ ਗਿੱਲ, ਜਿੰਨੇ ਵੀ ਸਾਡੇ ਲੋਕ ਸਭਾ ਹਲਕੇ ਦੇ ਅੰਮ੍ਰਿਤਸਰ ਦੇ ਨੇ, ਸਾਰੇ ਹੀ ਲੀਡਰ ਸਾਰੇ।
ਭਲਵਾਨ ਜੀ, ਪ- ਪਾਰਟੀ ਵਾਸਤੇ ਅੱਗੇ ਕੀ ਕਰਨ ਜਾ ਰਹੇ ਹਾਂ ਅਸੀਂ?
ਲੋਕ ਸਭਾ ਜੋ ਹਲਕਾ, ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਹੈ ਪਾਰਟੀ ਨੇ ਅੰਦਰ ਬੈਠ ਬੈਠ ਕੇ। ਇੱਕ ਘੰਟਾ ਬਾਦਲ ਸਾਹਿਬ ਨੇ ਮੀਟਿੰਗ ਸਾਡੀ ਲਈ ਆ, ਉੱਥੇ ਜਿੰਨੇ ਵੀ ਵਰਕਰ ਆ, ਉਹਨਾਂ ਦੀ ਡਿਊਟੀਆਂ ਲਾਈਆਂ ਸਾਰੇ।
ਮੀਟਿੰਗ ਵਿੱਚ ਗੱਲਾਂ ਕੀ ਸਾਂਝੀਆਂ ਹੋਈਆਂ? ਮੀਟਿੰਗ ਵਿੱਚ ਕਿਹੜੀਆਂ ਗੱਲਾਂ ਸਾਂਝੀਆਂ ਹੋਈਆਂ?
ਟੀਮ ਦਾ ਕਦੋਂ ਗਠਨ ਕਰ ਲਓ?
ਲੱਗਦਾ ਮਜ਼ਬੂਤ ਪਾਰਟੀ
ਉਹ ਵੀਹਾਂ ਪੰਜੀਆਂ ਦਿਨਾਂ ਦੇ ਵਿੱਚ ਅਸੀਂ ਇਹ ਮੀਟਿੰਗ ਦਾ
ਲੋਕਾਂ ਦੇ ਕੀ ਕੀ ਮੁਸ਼ਕਲ ਹੈਗੇ ਲੋਕ ਤੁਹਾਨੂੰ?
ਲੋਕ ਲੋਕਾਂ ਦੀ ਜੋ ਮੁਸ਼ਕਲਾਂ ਸਾਰੀਆਂ ਅੱਜ ਥੋੜ੍ਹਾ ਇੱਥੋਂ ਕਲੀਅਰ ਹੋਣੀਆਂ ਸੀ, ਉਹਦੇ ਜਾ ਕੇ ਉੱਥੇ ਪਤਾ ਲਾਵਾਂਗੇ ਨਾ ਕੀ ਕੀ।
ਅੱਛਾ ਭਲਵਾਨ ਜੀ, ਮੀਟਿੰਗ ਦੇ ਵਿੱਚ ਕੀ ਗੱਲਾਂ ਸਾਂਝੀਆਂ ਹੋਈਆਂ, ਕੀ ਕੁਛ ਉਹਨਾਂ ਨੇ?
ਮੀਟਿੰਗ 'ਚ ਕੋਈ ਸਾਡੀਆਂ ਗੱਲਾਂ, ਕੋਈ ਆਪਣੀ।
ਪ੍ਰਧਾਨ ਕੈਮਰੇ ਦੇ
ਇੱਕ ਮਿੰਟ ਯਾਰ, ਜਵਾਬ ਤਾਂ ਦੇ ਲੈਣ ਦਿਓ।
ਪੁੱਛ ਲਓ ਇੱਕ ਜਾਂ ਪੁੱਛ ਕੇ ਫਿਰ ਜਵਾਬ ਲੈ ਲਓ।
ਪਾਰਟੀ ਹੋਊਗੀ ਮਜ਼ਬੂਤ ਹੁਣ ਚੌਵੀ ਇਲੈਕਸ਼ਨ ਵਾਸਤੇ?
ਭਾਵ ਕਿਉਂ ਨਾ ਹੋਊ ਜੀ, ਕਰਾਂਗੇ, ਮਜ਼ਬੂਤ ਕਰਾਂਗੇ ਅਸੀਂ। ਅੱਜ ਆਪਾਂ ਨੂੰ ਸ਼ਹਿਰੀ ਪ੍ਰਧਾਨ ਦਾ ਉਹਨਾਂ ਨੇ ਅਹੁਦਾ ਸੌਂਪਿਆ ਹੈ।
ਜੀ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ, ਬਾਕੀ ਤਮਾਮ ਸਾਡੀ ਸਾਰੀ ਲੀਡਰਸ਼ਿਪ ਆਈ ਆ, ਵਿਰਸਾ ਸਿੰਘ ਵਲਟੋਹਾ, ਰਣੀਕੇ ਸਾਹਿਬ, ਮਤਲਬ ਸਾਰੀ ਟੋਟਲ ਜਿੰਨੀ ਆ, ਤਰਵੀਰ ਸਿੰਘ ਗਿੱਲ, ਜਿੰਨੇ ਵੀ ਸਾਡੇ ਲੋਕ ਸਭਾ ਹਲਕੇ ਦੇ ਅੰਮ੍ਰਿਤਸਰ ਦੇ ਨੇ, ਸਾਰੇ ਹੀ ਲੀਡਰ ਸਾਰੇ।
ਭਲਵਾਨ ਜੀ, ਪ- ਪਾਰਟੀ ਵਾਸਤੇ ਅੱਗੇ ਕੀ ਕਰਨ ਜਾ ਰਹੇ ਹਾਂ ਅਸੀਂ?
ਲੋਕ ਸਭਾ ਜੋ ਹਲਕਾ, ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਹੈ ਪਾਰਟੀ ਨੇ ਅੰਦਰ ਬੈਠ ਬੈਠ ਕੇ। ਇੱਕ ਘੰਟਾ ਬਾਦਲ ਸਾਹਿਬ ਨੇ ਮੀਟਿੰਗ ਸਾਡੀ ਲਈ ਆ, ਉੱਥੇ ਜਿੰਨੇ ਵੀ ਵਰਕਰ ਆ, ਉਹਨਾਂ ਦੀ ਡਿਊਟੀਆਂ ਲਾਈਆਂ ਸਾਰੇ।
ਮੀਟਿੰਗ ਵਿੱਚ ਗੱਲਾਂ ਕੀ ਸਾਂਝੀਆਂ ਹੋਈਆਂ? ਮੀਟਿੰਗ ਵਿੱਚ ਕਿਹੜੀਆਂ ਗੱਲਾਂ ਸਾਂਝੀਆਂ ਹੋਈਆਂ?
ਟੀਮ ਦਾ ਕਦੋਂ ਗਠਨ ਕਰ ਲਓ?
ਲੱਗਦਾ ਮਜ਼ਬੂਤ ਪਾਰਟੀ
ਉਹ ਵੀਹਾਂ ਪੰਜੀਆਂ ਦਿਨਾਂ ਦੇ ਵਿੱਚ ਅਸੀਂ ਇਹ ਮੀਟਿੰਗ ਦਾ
ਲੋਕਾਂ ਦੇ ਕੀ ਕੀ ਮੁਸ਼ਕਲ ਹੈਗੇ ਲੋਕ ਤੁਹਾਨੂੰ?
ਲੋਕ ਲੋਕਾਂ ਦੀ ਜੋ ਮੁਸ਼ਕਲਾਂ ਸਾਰੀਆਂ ਅੱਜ ਥੋੜ੍ਹਾ ਇੱਥੋਂ ਕਲੀਅਰ ਹੋਣੀਆਂ ਸੀ, ਉਹਦੇ ਜਾ ਕੇ ਉੱਥੇ ਪਤਾ ਲਾਵਾਂਗੇ ਨਾ ਕੀ ਕੀ।
ਅੱਛਾ ਭਲਵਾਨ ਜੀ, ਮੀਟਿੰਗ ਦੇ ਵਿੱਚ ਕੀ ਗੱਲਾਂ ਸਾਂਝੀਆਂ ਹੋਈਆਂ, ਕੀ ਕੁਛ ਉਹਨਾਂ ਨੇ?
ਮੀਟਿੰਗ 'ਚ ਕੋਈ ਸਾਡੀਆਂ ਗੱਲਾਂ, ਕੋਈ ਆਪਣੀ।
ਪ੍ਰਧਾਨ ਕੈਮਰੇ ਦੇ
ਇੱਕ ਮਿੰਟ ਯਾਰ, ਜਵਾਬ ਤਾਂ ਦੇ ਲੈਣ ਦਿਓ।
ਪੁੱਛ ਲਓ ਇੱਕ ਜਾਂ ਪੁੱਛ ਕੇ ਫਿਰ ਜਵਾਬ ਲੈ ਲਓ।
ਪਾਰਟੀ ਹੋਊਗੀ ਮਜ਼ਬੂਤ ਹੁਣ ਚੌਵੀ ਇਲੈਕਸ਼ਨ ਵਾਸਤੇ?
ਭਾਵ ਕਿਉਂ ਨਾ ਹੋਊ ਜੀ, ਕਰਾਂਗੇ, ਮਜ਼ਬੂਤ ਕਰਾਂਗੇ ਅਸੀਂ।